ਧਰਮ ਉਸ ਵਿਚਾਰਧਾਰਾ ਨੂੰ, ਉਸ ਫਲਸਫੇ ਨੂੰ ਮੰਨਿਆ ਜਾਂਦਾ ਜਿਹਦੇ 'ਚ ਘੱਟੋ ਘੱਟ ਕੋਈ ਇੱਕ ਚੀਜ਼ ਪਵਿੱਤਰ ਹੋਏ, ਪ੍ਰਾਲੌਕਿਕ ਹੋਏ। ਜੇ ਕੋਈ ਇੱਕ ਚੀਜ਼ ਵੀ ਪਵਿੱਤਰ ਜਾਂ ਪ੍ਰਾਲੌਕਿਕ ਨਹੀਂ ਹੈ ਤਾਂ ਉਹ ਫਲਸਫਾ ਹੁੰਦਾ, ਉਹ ਧਰਮ ਨਹੀਂ ਹੁੰਦਾ ਹੈ, ਉਹ ਮਜ਼ਹਬ ਨਹੀਂ ਹੁੰਦਾ। ਇੱਥੇ ਦਾ ਜੋ india ਦੀਆਂ ਧਰਮ ਦੀਆਂ ਟ੍ਰੈਡੀਸ਼ਨ ਨੇ, ਜਿਨ੍ਹਾਂ ਨੂੰ ਹੁਣ ਇੱਕ ਸਾਂਝਾ ਜਿਹਾ ਨਾਂ ਹਿੰਦੂ ਕਹਿ ਦਿੰਦੇ, ਉੱਦਾਂ ਇਹਦੇ ਵਿੱਚ ਇੰਨੀਆਂ ਜ਼ਿਆਦਾ ਟ੍ਰੈਡੀਸ਼ਨ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਇੰਨੀਆਂ ਉਲਟ ਤੇ ਇੰਨੀਆਂ ਭਿੰਨ ਨੇ, ਦੂਜੇ ਧਰਮ ਉਹਨਾਂ ਤੋਂ ਇੰਨੇ ਉਲਟ ਤੇ ਇੰਨੇ ਭਿੰਨ ਨਹੀਂ ਹਨ। ਇਸ ਕਰਕੇ ਬਿਲਕੁਲ ਹੁਣ ਤੱਕ ਹਿੰਦੂਆਂ ਦੇ ਵੱਡੇ ਲੀਡਰ ਮਦਨ ਮੋਹਨ ਮਾਲਵੀਆ ਵਰਗੇ ਸੈਕੰਡ ਜਦੋਂ ਰਾਊਂਡ ਟੇਬਲ ਮੀਟਿੰਗਾਂ ਹੋਈਆਂ 1930 'ਚ, ਉਹ ਵੱਡੇ ਮੱਟ ਪਾਣੀ ਦੇ ਭਰ ਕੇ ਲੈ ਕੇ ਜਾਂਦੇ ਹੁੰਦੇ ਸੀਗੇ ਇੱਥੋਂ ਵੀ ਅਸੀਂ ਮਲੇਛ ਧਰਤੀ ਦਾ ਜਿਹੜਾ ਪਾਣੀ ਆ ਉਹ ਵਰਤਣਾ ਨਹੀਂ। ਜਿਹੜੀ ਧਰਮਾਂ ਦੀ ਤਵਾਰੀਖ ਹੈ, ਹਿਸਟਰੀ ਆ, ਉਹਦੇ ਵਿੱਚ ਮਹਾਰਾਜ ਤੋਂ ਪਹਿਲਾਂ ਕਿਸੇ ਵੱਡੇ ਧਰਮ ਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਨਹੀਂ ਹੋਈ ਹੈ। ਜੇ ਧਰਮ ਪੜ੍ਹਾਇਆ ਜਾਂਦਾ, ਧਰਮ ਦੀ ਜਿਹੜੀ ਕਲਾਸੀਫਿਕੇਸ਼ਨ ਆ, ਵਰਗੀਕਰਨ ਆ, ਉਹ 'ਚ ਪੰਜ ਵਰਗ ਮੰਨਦੇ ਨੇ ਧਰਮਾਂ ਦੇ, ਕਿਉਂਕਿ ਧਰਮ ਉਸ ਵਿਚਾਰਧਾਰਾ ਨੂੰ, ਉਸ ਫਲਸਫੇ ਨੂੰ ਮੰਨਿਆ ਜਾਂਦਾ ਜਿਹਦੇ 'ਚ ਘੱਟੋ ਘੱਟ ਕੋਈ ਇੱਕ ਚੀਜ਼ ਪਵਿੱਤਰ ਹੋਏ, ਪ੍ਰਾਲੌਕਿਕ ਹੋਏ। ਜੇ ਕੋਈ ਇੱਕ ਚੀਜ਼ ਵੀ ਪਵਿੱਤਰ ਜਾਂ ਪ੍ਰਾਲੌਕਿਕ ਨਹੀਂ ਹੈ ਤਾਂ ਉਹ ਫਲਸਫਾ ਹੁੰਦਾ, ਉਹ ਧਰਮ ਨਹੀਂ ਹੁੰਦਾ ਹੈ, ਉਹ ਮਜ਼ਹਬ ਨਹੀਂ ਹੁੰਦਾ। ਇੱਕ ਦੁਨੀਆ ਦੇ ਵਿੱਚ ਉਹ ਧਰਮ ਨੇ ਜਿਹੜੇ ਖਾਸ ਨਸਲ ਨੂੰ ਪਵਿੱਤਰ ਮੰਨਦੇ ਨੇ, ਬਾਕੀ ਨਸਲਾਂ ਨੂੰ ਦੋਮ ਮੰਨਦੇ ਨੇ। ਉਹਦੇ ਯਹੂਦੀ ਧਰਮ ਆਉਂਦਾ। ਯਹੂਦੀ ਧਰਮ ਦੇ 11 ਕਬੀਲੇ ਨੇ। ਕੋਈ ਚਾਹ ਕੇ ਯਹੂਦੀ ਆਪਣੀ ਮਰਜ਼ੀ ਨਾਲ ਨਹੀਂ ਬਣ ਸਕਦਾ ਹੈ ਜੇ ਉਹਨਾਂ 11 ਕਬੀਲਿਆਂ ਦੇ ਵਿੱਚੋਂ ਨਹੀਂ ਪੈਦਾ ਹੋਇਆ, ਕਿਉਂਕਿ ਉਹੀ ਪਵਿੱਤਰ ਨੇ। ਫਿਰ ਇੱਕ ਧਰਮ ਨੇ ਜਿਹੜੇ ਆਪਣੇ ਪੈਗੰਬਰ ਨੂੰ, ਆਪਣੇ ਨਬੀ ਨੂੰ, ਜਿਸ ਦੇ ਉੱਤੇ ਉਹਨਾਂ ਦਾ ਸਭ ਤੋਂ ਵੱਡਾ ਈਮਾਨ ਹੈ, ਉਹ ਇਹ ਮੰਨਦੇ ਨੇ ਉਹਦੀ ਜਿਹੜੀ ਉੱਮਤ ਹੈ ਉਹ ਪਵਿੱਤਰ ਹੈ, ਜਿਹਦੇ ਵਿੱਚ ਇਸਲਾਮ ਤੇ ਕ੍ਰਿਸਚੀਅਨਿਟੀ ਆਉਂਦੀ। ਜੇ ਤਾਂ ਤੁਸੀਂ ਉਹਨਾਂ ਦੇ ਪੈਗੰਬਰ ਨੂੰ ਮੰਨੋ ਤਾਂ ਉਹਨਾਂ ਨੂੰ ਲੱਗਦਾ ਵੀ ਇਹ ਠੀਕ ਹੈ, ਜਿਹੜੇ ਬਾਕੀ ਹੈ ਉਹ ਕਹਿੰਦੇ ਇਹ ਦਾਰੁਲ ਹਰਬ, ਜਿਹੜੇ ਉਹਨਾਂ ਦੇ ਦਾਇਰੇ ਦੇ ਵਿੱਚ ਉਹਨਾਂ ਦੇ ਪੈਗੰਬਰ ਨੂੰ ਮੰਨਣ ਵਾਲੇ ਉਹ ਦਾਰੁਲ ਇਸਲਾਮ। ਸੋ ਇਸੇ ਤਰ੍ਹਾਂ ਇੱਥੇ ਦਾ ਜੋ india ਦੀਆਂ ਧਰਮ ਦੀਆਂ ਟ੍ਰੈਡੀਸ਼ਨ ਨੇ, ਜਿਨ੍ਹਾਂ ਨੂੰ ਹੁਣ ਇੱਕ ਸਾਂਝਾ ਜਿਹਾ ਨਾਂ ਹਿੰਦੂ ਕਹਿ ਦਿੰਦੇ, ਉੱਦਾਂ ਇਹਦੇ ਵਿੱਚ ਇੰਨੀਆਂ ਜ਼ਿਆਦਾ ਟ੍ਰੈਡੀਸ਼ਨ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਇੰਨੀਆਂ ਉਲਟ ਤੇ ਇੰਨੀਆਂ ਭਿੰਨ ਨੇ, ਦੂਜੇ ਧਰਮ ਉਹਨਾਂ ਤੋਂ ਇੰਨੇ ਉਲਟ ਤੇ ਇੰਨੇ ਭਿੰਨ ਨਹੀਂ ਹਨ। ਮਤਲਬ ਸ਼ੈਵ ਤੇ ਸ਼ਾਕਤ ਦੀ ਗੱਲ ਕਰਨੀ ਹੋਵੇ ਜੇ, ਉਹ ਬਿਲਕੁਲ ਹੀ ਉਲਟ ਉਲਟ ਨੇ। ਵੈਸ਼ਨਵ ਤੇ ਸ਼ਾਕਤ ਬਹੁਤ ਜ਼ਿਆਦਾ ਇੱਥੇ ਵੰਨਗੀ। ਇੱਥੇ ਦੇ ਧਰਮਾਂ ਦੇ ਵਿੱਚ ਜਿਹੜਾ ਪੁਰਾਣਾ ਵੈਦਿਕ ਧਾਰਮਿਕ ਸਿਸਟਮ ਹੈ, ਉਹਦੇ ਵਿੱਚ ਇੱਕ ਚੀਜ਼ ਪਵਿੱਤਰ ਮੰਨੀ ਜਾਂਦੀ, ਇੱਥੋਂ ਦੀ ਪ੍ਰਕਿਰਤੀ। ਉਹ ਕਹਿੰਦੇ ਕਿ ਇੱਥੋਂ ਦੀ ਜ਼ਮੀਨ ਤੇ ਇੱਥੋਂ ਦਾ ਜਲ ਪਵਿੱਤਰ ਹੈ। ਜਿਹੜਾ ਇਸ ਧਰਤੀ ਦੇ ਵਿੱਚ, ਇਸ ਭਾਰਤ ਵਰਸ਼ ਦੇ ਵਿੱਚ ਹੋਇਆ, ਉਹ ਸਭ ਪਵਿੱਤਰ ਹੈ। ਇਸ ਤੋਂ ਬਾਹਰ ਹੈ ਜਿਹੜੀ ਉਹ ਮਲੇਛ ਧਰਤੀ। ਇਸ ਕਰਕੇ ਬਿਲਕੁਲ ਹੁਣ ਤੱਕ ਹਿੰਦੂਆਂ ਦੇ ਵੱਡੇ ਲੀਡਰ ਮਦਨ ਮੋਹਨ ਮਾਲਵੀਆ ਵਰਗੇ ਸੈਕੰਡ ਜਦੋਂ ਰਾਊਂਡ ਟੇਬਲ ਮੀਟਿੰਗਾਂ ਹੋਈਆਂ 1930 'ਚ, ਉਹ ਵੱਡੇ ਮੱਟ ਪਾਣੀ ਦੇ ਭਰ ਕੇ ਲੈ ਕੇ ਜਾਂਦੇ ਹੁੰਦੇ ਸੀਗੇ ਇੱਥੋਂ ਵੀ ਅਸੀਂ ਮਲੇਛ ਧਰਤੀ ਦਾ ਜਿਹੜਾ ਪਾਣੀ ਆ ਉਹ ਵਰਤਣਾ ਨਹੀਂ।
ਚੌਥੀ ਤਰ੍ਹਾਂ ਦੇ ਧਰਮ ਉਹ ਹੁੰਦੇ ਜਿਹੜੇ ਆਪਣੇ ਅਸੂਲ ਨੂੰ ਪਵਿੱਤਰ ਮੰਨਦੇ। ਉਹਦੇ ਵਿੱਚ ਬੁੱਧਿਜ਼ਮ ਆਉਂਦਾ, ਉਹਨਾਂ ਦੇ ਬਹੁਤ ਜ਼ਿਆਦਾ ਅਸੂਲ ਨੇ ਤੇ ਬਹੁਤ ਜ਼ਿਆਦਾ ਬਰੀਕੀ 'ਚ ਜਾਈਏ ਕਈ ਹਜ਼ਾਰ ਅਸੂਲ ਨੇ ਉਹਨਾਂ ਦੇ। ਉਹ ਕਹਿੰਦੇ ਕਿ ਇਹ ਅਸੂਲਾਂ ਨੂੰ ਜਿਹੜਾ ਮੰਨਦਾ ਉਹ ਪਵਿੱਤਰ। ਪਰ ਪਾਤਸ਼ਾਹ ਨੇ ਕਿਹਾ ਕਿ ਪਵਿੱਤਰਤਾ ਦਾ ਸੰਬੰਧ ਕਿਸੇ ਨਸਲ ਨਾਲ ਨਹੀਂ ਹੈ, ਪਵਿੱਤਰਤਾ ਦਾ ਸੰਬੰਧ ਕਿਸੇ ਇਸ਼ਟ ਨੂੰ ਮੰਨਣ ਦੇ ਨਾਲ ਨਹੀਂ ਹੈ, ਪਵਿੱਤਰਤਾ ਦਾ ਸੰਬੰਧ ਕਿਸੇ ਧਰਤੀ ਨਾਲ ਨਹੀਂ ਹੈ, ਪਵਿੱਤਰਤਾ ਦਾ ਸੰਬੰਧ ਕਿਸੇ ਖਾਸ ਧਰਮ ਦੇ ਅਸੂਲ ਨਾਲ ਵੀ ਨਹੀਂ ਹੈ। ਉਹ ਕਹਿੰਦੇ ਪਵਿੱਤਰਤਾ ਦਾ ਸੰਬੰਧ ਸੱਤ ਦੇ ਨਾਲ ਹੈ, ਸੱਚ ਦੇ ਨਾਲ ਹੈ। ਉਹ ਕਹਿੰਦੇ ਸੱਚ ਹੋ ਉਰੈ ਸਭ ਕੋ ਊਪਰ ਸੱਚ ਆਚਾਰ। ਦੋ ਗੱਲਾਂ 'ਚ ਕਹਿੰਦੇ ਪਵਿੱਤਰਤਾ ਹੈ। ਸਭ ਤੋਂ ਵੱਡੀ ਪਵਿੱਤਰਤਾ ਉਸ ਸਤਨਾਮ ਦੇ ਵਿੱਚ ਹੈ, ਉਸ ਇੱਕ onkar ਦੇ ਵਿੱਚ ਹੈ, ਉਸ ਅਕਾਲ ਪੁਰਖ ਦੇ ਵਿੱਚ ਹੈ। ਕਿਉਂਕਿ ਸੱਤ ਉਹ ਹੁੰਦਾ ਜਿਹੜਾ ਵੱਧਦਾ ਜਾਂ ਘਟਦਾ ਨਹੀਂ। ਜਿਹੜਾ ਬਦਲ ਜਾਏ, ਜਿਹੜਾ ਘਟ ਜਾਏ, ਉਹ ਤਾਂ ਝੂਠ ਹੈ ਹੀ ਹੈ, ਜਿਹੜਾ ਵੱਧ ਜਾਏ ਉਹ ਵੀ ਸੱਚ ਨਹੀਂ ਹੁੰਦਾ ਹੈ। ਸੋ ਅਕਾਲ ਪੁਰਖ ਜਾਂ ਸੱਚ ਉਹ ਆ ਜਿਹੜਾ ਨਾ ਵੱਧਦਾ ਨਾ ਘਟਦਾ। ਜੇ ਵੱਧ ਘਟ ਗਿਆ ਸਮਝੋ ਝੂਠ ਹੈ ਕੁਝ ਉਹਦੇ 'ਚ। ਸੋ ਅਸਲ ਪਰਮ ਸੱਤ ਦਾ ਸੋਮਾ ਉਹ ਅਕਾਲ ਪੁਰਖ ਹੈ, ਤੇ ਉਸ ਅਕਾਲ ਪੁਰਖ ਦੇ ਰਸਤੇ ਤੇ ਚੱਲਦਿਆਂ ਜਿਹਨੇ ਸੱਤ ਨੂੰ ਗ੍ਰਹਿਣ ਕਰ ਲਿਆ, ਜਿਹਦੇ ਕਰਮ ਦੇ ਵਿੱਚ, ਜਿਹਦੇ ਵਿਹਾਰ 'ਚ ਸੱਤ ਆ ਗਿਆ, ਉਹ ਪਵਿੱਤਰ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਨ੍ਹਾਂ ਦੇ ਅੰਦਰ ਸੱਤ ਦਾ ਪ੍ਰਕਾਸ਼ ਹੋ ਗਿਆ, ਜਿਨ੍ਹਾਂ ਦਾ ਵਿਹਾਰ ਸੱਤ ਹੋ ਗਿਆ, ਉਹਨਾਂ ਦੀ ਬਾਣੀ ਪਾਤਸ਼ਾਹ ਨੇ ਦਰਜ ਕੀਤੀ। ਉਹ ਵੱਖ-ਵੱਖ ਮਜ਼ਹਬਾਂ ਤੋਂ ਵੀ ਸੀਗੇ, ਵੱਖ-ਵੱਖ ਜਾਤਾਂ ਤੋਂ ਵੀ ਸੀਗੇ, ਵੱਖ-ਵੱਖ ਖਿੱਤਿਆਂ ਤੋਂ ਵੀ ਸੀਗੇ, ਬਟ ਇੱਕ ਨੁਕਤਾ ਪਵਿੱਤਰਤਾ ਦਾ ਇਹ ਸਾਂਝਾ ਕਿ ਉਹਨਾਂ ਦੇ ਅੰਦਰ ਸੱਤ ਦਾ ਪ੍ਰਕਾਸ਼ ਹੋ ਗਿਆ, ਜਿਹੜਾ ਵੱਧਦਾ ਘਟਦਾ ਨਹੀਂ।